ਕਫਟਾਲਾ ਪਹੁੰਚੇ ਹੋ ਕਿਸ ਤਰ੍ਹਾਂ ਦਾ ਸ਼ਹਿਰ ਲੱਗ ਰਿਹਾ ਹੈ ਜਾਂ ਕਿਸ ਤਰ੍ਹਾਂ ਦਾ ਇੱਥੇ ਦਾ ਤੁਸੀਂ ਸਟੱਡੀ ਕਰਕੇ ਕਿੱਥੇ ਕਿੱਥੇ ਰਹੇ ਗਏ ਮੈਂ ਜੀ ਅੱਜ ਇੱਥੇ ਬਟਾਰ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ ਉਹ ਇਹੀ ਹੈ ਕਿ ਲਾਅ ਔਰਡਰ ਨੂੰ ਪੂਰਾ ਸੀ ਮੇਨਟੇਨ ਰੱਖੀਏ ਤੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਉੱਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਇਹੀ ਜਿਹੜਾ ਗੈਂਗਸਟਰ ਕ੍ਰਾਈਮ ਹੈ ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ ਜੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਰਤ ਚੱਲ ਰਿਹਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਕੋਈ ਜੇ ਇੱਥੇ ਹੌਟਸਪੌਟ ਹੈਗੇ ਆ ਮੈਂ ਮੈਨੂੰ ਉਮੀਦ ਹੈ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਇਆ ਹੋਏਗਾ ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪੁਆਇੰਟ ਆਫ ਸੇਲ ਤੇ ਕੁਝ ਹੈਗਾ ਜਾਂ ਕੋਈ ਵੱਡੇ ਹੈਜਿਸ ਸਮਗਲਰ ਹੈ ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਪੇਜ ਸਕੀਏ ਤੇ ਮੈਂ ਤੁਹਾਨੂੰ ਨਾਲੇ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੈਂਜਿੰਗ ਹੈਗਾ ਬਟ ਅਸੀਂ ਪੂਰਾ ਤਿਆਰ ਆ ਸਾਡੀ ਬੜੀ ਅੱਛੀ ਟੀਮ ਹੈਗੀ ਹੈ ਸਾਡੀਆਂ ਤੇ 400 ਡਿਵੀਜ਼ਨ ਨੇ ਮੈਂ ਸਾਰੇ ਜੀਓ ਸਹਾਬਾਨ ਨਾਲ ਫੋਨ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ ਜੋ ਵੀ ਇਹ ਗਲਤ ਗਤੀਵਿਧੀਆਂ ਕਰਦੇ ਨੇ ਸਰ ਤੁਸੀਂ ਅੰਮ੍ਰਿਤਸਰ ਦੇ ਹੋ ਤੇ ਇਹ ਵੀ ਬਾਰਡਰ ਡਿਸਟ੍ਰਿਕਟ ਆ ਫਸਟ ਡਿਫੈਂਸ ਲਾਈਨ ਤੇ ਬੀਐਸਐਫ ਤੇ ਸੈਕਿੰਡ ਡਿਫੈਂਸ ਲਾਈਨ ਪੰਜਾਬ ਪਰ ਇਸ ਕਰਕੇ ਬੜਾ ਅਹਿਮ ਬਣ ਜਾਂਦਾ ਕਿਉਂਕਿ ਸਮਗਲਿੰਗ ਗੈਂਗਸਟਰ ਹਥਿਆਰ ਔਰ ਅਦਰਵਾਈਜ਼ ਵੀ ਦੇਖਿਆ ਜਾਂਦਾ ਬਹੁਤ ਸਾਰਾ ਗੈਂਗਸਟਰ ਜਿੱਥੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇਕਾ ਦੁਕਾ ਖੇਤ ਛੱਡ ਕੇ ਆਲਮੋਸਟ ਸਾਰੇ ਹੱਲ ਕਰਨ ਲੱਗੇ ਆ ਇਹਨੂੰ ਨਜ਼ਰੀਏ ਨੂੰ ਤੁਸੀਂ ਦੇਖਦੇ ਹੋ ਕਿ ਸਟ੍ਰੈਟਜੀ ਅਪਰਾਵਗੇ ਕਿਸ ਤਰੀਕੇ ਨਾਲ ਕੰਮ ਕੀਤਾ ਜਾਏਗਾ ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ ਮੈਂ 2 ਸਾਲ ਦੇ ਕਰੀਬ ਐਸਪੀ ਸਿਟੀ ਅਮਰਸਰ ਦੇ ਵਿੱਚ ਲਾਇਏ ਨੇ ਜਿਹੜੀ ਮੇਰੀ ਟ੍ਰੇਨਿੰਗ ਹੈ ਉਹ ਵੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਹੋਈ ਹੈ ਬਤੌਰ ਐਸਐਚਓ ਤੇ ਮੈਂ ਤਰਨਤਾਰਨ ਦੇ ਵਿੱਚ ਵੀ ਕੰਮ ਕੀਤਾ ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ ਨੋ ਡਾਊਟ ਚੈਲੰਜਸ ਹੈਗੇ ਨੇ ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਸਪੇਸ ਹੁੰਦੇ ਰਹੇ ਨੇ ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਆ ਪੂਰੀ ਕਾਬਿਲ ਹੈ ਤੇ ਵੈਸੇ ਦਾ ਅਸੀਂ ਪ੍ਰिवेंशन ਤੇ ਪੂਰਾ ਜੋਰ ਲਾਵਾਂਗੇ ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਹੈ ਤਾਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਵਾਵਾਂਗੇ